ਤੇ ਤੁਹਾਡੇ ਉਤਸ਼ਾਹ ਤੋਂ ਪਤਾ ਲੱਗਦਾ ਕਿ ਆਮ ਲੋਕਾਂ 'ਚ ਵੀ ਬਹੁਤ ਵੱਡਾ ਉਤਸ਼ਾਹ ਹੈ। ਸੋ ਮੈਂ ਅੱਜ ਦੇ ਇਸ ਉਮੀਦਵਾਰ ਨਾਮਾਂਕਣ ਪੱਤਰ ਭਰਨ ਸਮੇਂ ਜਿਹੜੇ ਸਾਡੇ ਵਰਕਰ ਸਾਹਿਬਾਨ, ਆਮ ਲੋਕ, ਸੀਨੀਅਰ ਲੀਡਰ ਸਾਹਿਬਾਨ ਆਏ ਸੀ, ਮੈਂ ਪਹਿਲੀ ਗੱਲ ਤਾਂ ਉਹਨਾਂ ਸਭਨਾਂ ਦਾ ਧੰਨਵਾਦ ਕਰਦਾ। ਅੱਜ ਅਸੀਂ ਲੋਕਤੰਤਰ ਦਾ ਜਿਹੜਾ ਸਭ ਤੋਂ ਵੱਡਾ ਦੰਗਲ ਭਾਰਤ ਦੇ ਵਿੱਚ ਚੱਲ ਰਿਹਾ ਚੋਣਾਂ ਦਾ, ਔਰ ਉਹਦੀ ਉਮੀਦਵਾਰੀ ਦੇ ਕਾਗਜ਼ ਭਰੇ ਨੇ ਇੰਡੀਅਨ ਨੈਸ਼ਨਲ ਕਾਂਗਰਸ ਤੋਂ, ਔਰ ਜਿਹੜੀ ਦੇਸ਼ ਕੌਮ ਦੀ ਸੇਵਾ ਆ ਔਰ ਜਿਹੜੀ ਕਸਮ ਖਾਧੀ ਕਿ ਸੰਵਿਧਾਨ ਦੇ ਅਧਿਕਾਰਾਂ ਦੇ ਰਹਿਤ ਕੀਤੀ ਜਾਊਗੀ। ਔਰ ਇਹ ਜਿਹੜੀ ਇਲੈਕਸ਼ਨ ਹੈ, ਇਹ ਦੇਸ਼ ਦੇ ਵਿੱਚ ਇੱਕ ਨਵੀਂ ਸਰਕਾਰ ਬਣਾਉਣ ਜਾਏਗੀ ਔਰ ਨਵੀਂ ਸਰਕਾਰ ਅਸੀਂ ਬਣਾਵਾਂਗੇ।
ਕੁਲਦੀਪ ਧਾਲੀਵਾਲ ਵੱਡਾ ਦਾਅਵਾ ਕਰਦੇ ਨੇ, ਕਹਿੰਦੇ 2 ਲੱਖ ਤੋਂ ਵੀ ਜ਼ਿਆਦਾ ਵੋਟਾਂ ਨੂੰ ਜਿੱਤਾਂਗੇ। 2.5 ਲੱਖ ਲੀਡਰ ਜਿੱਤ ਕੇ ਜਾਵਾਂਗਾ ਅੰਮ੍ਰਿਤਸਰ ਤੋਂ।
ਮੇਰਾ ਖਿਆਲ ਹੈ ਇਹ ਨਜੂਮੀ ਪੁਣਾ ਨਹੀਂ ਕਰਨਾ ਚਾਹੀਦਾ।
ਹੂੰ
ਆਪਣੇ ਆਪ ਨੂੰ ਬੰਦੇ ਨੂੰ ਪਤਾ ਹੁੰਦਾ ਕਿੱਥੇ ਕੀ ਹੈ। ਹੁਣ ਜਿਹੜਾ ਬੰਦਾ ਖੁਆਬ ਵੇਖਦਾ ਹੋਵੇ, ਉਹਦਾ ਕੀ ਹੱਲ ਕੀਤਾ ਜਾ ਸਕਦਾ?
ਹੂੰ
ਮੇਰਾ ਖਿਆਲ ਹੈ ਟੋਟਲ ਵੋਟ ਗਿਣਦੇ ਨੇ ਵੀ ਟੋਟਲ ਵੋਟ 2.5 ਲੱਖ, ਉਹਦੇ ਚੋਂ ਕਿੰਨੀ ਕੁ ਉਹਨਾਂ ਨੂੰ ਮਿਲਣੀ ਹੈ ਪਤਾ ਨਹੀਂ, 2 ਲੱਖ ਮਿਲਣੀ, 2.5 ਲੱਖ।
ਅਕਾਲੀ ਦਲ ਨੂੰ ਕਿਵੇਂ ਵੇਖਦੇ ਹੋ? ਅਕਾਲੀ ਦਲ ਬਹੁਤ ਚੈਲੰਜ ਕਰ ਰਿਹਾ ਇਸ ਵੇਲੇ, ਪੰਥਕ ਜਮਾਤ ਹੈ।
ਮੇਰੇ ਮਿਸਿਸ ਨੇ ਸੰਦੀਪ ਰਾਏ ਔਜਲਾ।
ਅੱਛਾ, ਅਕਾਲੀ ਦਲ ਨੂੰ ਕਿਵੇਂ ਵੇਖਦੇ ਹੋ ਜੀ? ਬੜਾ ਚੈਲੰਜ ਕਰ ਰਹੇ ਹੋ, ਕਹਿੰਦੇ ਕਿ ਅਸੀਂ ਸੀਟਾਂ ਜਿੱਤਣੀਆਂ।
ਦੇਖੋ, ਅੱਜ ਤੁਸੀਂ ਆਜ਼ਾਦ ਉਮੀਦਵਾਰ ਨੂੰ ਪੁੱਛ ਲੋਗੇ, ਉਹਨੇ ਕਹਿਣਾ ਮੈਂ ਜਿੱਤ ਰਿਹਾ।
ਹੂੰ
ਅਕਾਲੀ ਦਲ ਮੇਰਾ ਖਿਆਲ ਹੈ ਜਿਸ ਤਰੀਕੇ ਦੇ ਨਾਲ ਡਿਕਲਾਈਨ ਹੋ ਰਿਹਾ, ਉਹਨੂੰ ਐਡੀ ਵੱਡੀ ਉਮੀਦ ਰੱਖਣੀ ਨਹੀਂ ਚਾਹੀਦੀ।
ਹੂੰ ਹੂੰ
ਹਰ ਚੀਜ਼ ਦਾ ਇੱਕ ਸਮਾਂ ਹੁੰਦਾ, ਸਮਾਂ ਰਹਿੰਦੇ ਉਹਨਾਂ ਨੇ ਕੋਈ ਵੀ ਚੀਜ਼ ਐਡਰੈਸ ਨਹੀਂ ਕੀਤੀ ਸਹੀ ਤਰੀਕੇ ਨਾਲ।
ਹੂੰ ਹੂੰ
ਉਹੀ ਕਾਰਨ ਅੱਜ ਸਮੁੱਚੇ ਪੰਜਾਬ ਦੇ ਵਿੱਚ ਉਹਨਾਂ ਵਿਰੁੱਧ ਬਹੁਤ ਗੁੱਸਾ ਆ ਔਰ ਇਹੀ ਕਾਰਨ ਹੈ ਕਿ ਉਹਨਾਂ ਦੇ ਲੀਡਰ ਵੀ ਸਾਹਿਬਾਨ ਵੀ ਮਤਲਬ ਦੂਜੀਆਂ ਪਾਰਟੀਆਂ 'ਚ ਸ਼ਿਫਟ ਹੋ ਰਹੇ ਨੇ ਔਰ ਪਿੱਛੇ ਕੋਈ ਲੀਡਰਸ਼ਿਪ ਵੀ ਐਡੀ ਵੱਡੀ ਉਹਨਾਂ ਕੋਲ ਹੈ ਨਹੀਂ।
ਹੂੰ ਪਰ ਜਿਸ ਤਰੀਕੇ ਨਾਲ
ਨੈਸ਼ਨਲ ਲੀਡਰ ਕਿਹੜੇ ਕਿਹੜੇ ਆ ਰਹੇ ਜੀ?
ਦੇਖੋ, ਕਾਫੀ ਲੀਡਰ ਜਿਹੜੀ ਹੈ ਸਟਾਰ ਕੈਂਪੇਨ ਦੀ, ਮੇਰਾ ਖਿਆਲ ਤਾਂ 2-3 ਦਿਨ ਤੱਕ ਅਸੀਂ ਕਲੀਅਰ ਕਰ ਦਿਆਂਗੇ ਕੌਣ ਕੌਣ ਆਉਣਗੇ। ਨੌਜਵਾਨ ਲੀਡਰ ਵੀ ਆਉਣਗੇ ਔਰ ਜਿਹੜੇ ਵੱਡੇ ਸਿਆਸਤਦਾਨ ਨੇ ਉਹ ਵੀ ਆਉਣਗੇ। ਹਰ ਤਰ੍ਹਾਂ ਦਾ ਕਾਂਗਰਸ ਵਰਕਰ ਤੋਂ ਲੈ ਕੇ ਸੀਨੀਅਰ ਲੀਡਰ ਜਿਹੜਾ ਤੁਹਾਨੂੰ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਇੱਥੇ ਦਿਸੇਗਾ।
ਤਰਨਜੀਤ ਸਿੰਘ ਸੰਧੂ ਦਾ ਅਮਰੀਕਾ ਮਾਡਲ ਹੈ, ਉਹਦੇ ਨਾਲ ਕਿਵੇਂ ਇੱਕ ਗੁਰਜੀਤ ਔਜਲਾ ਲੜ ਪਾਏਗਾ?
ਮੈਂ ਤਿੰਨੇ ਉਮੀਦਵਾਰਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ, ਪਰ ਮੈਂ ਇੱਕ ਮਿੰਟ, ਮੈਂ
ਇੱਕ ਮਿੰਟ, ਹਾਂਜੀ ਹਾਂਜੀ ਹਾਂਜੀ, ਬੋਲੋ।
ਨਵਜੋਤ ਸਿੰਘ ਸਿੱਧੂ ਨਹੀਂ ਨਜ਼ਰ ਆਏ ਸਰ ਹਜੇ ਤੱਕ। ਤੁਸੀਂ ਕਿਹਾ ਸੀ ਇੱਕ ਦੋ ਦਿਨ ਵਿੱਚ ਆਉਣਗੇ, ਪਰ ਨਹੀਂ ਆਏ।
ਪਹਿਲਾਂ ਪਹਿਲਾਂ ਸਵਾਲ ਤੇ ਲੈ ਲਓ।
ਹਾਂਜੀ, ਜਿਹੜਾ
ਮੈਂ ਸ਼ੁਭ ਕਾਮਨਾਵਾਂ ਦਿੰਦਾ ਤਿੰਨਾਂ ਨੂੰ।
ਹੂੰ
ਅੰਮ੍ਰਿਤਸਰ ਦੀ ਗੰਭੀਰਤਾ ਨੂੰ ਸਮਝੋ, ਸੱਚੀ ਸੁੱਚੀ ਰਾਜਨੀਤੀ ਕਰੋ ਔਰ ਇਹ ਗੱਲ ਲੋਕਾਂ ਨੇ ਤੈਅ ਕਰਨੀ 1 ਤਰੀਕ ਨੂੰ। ਆਪਣਾ ਪ੍ਰਚਾਰ ਹਰ ਗੱਲ ਨੂੰ ਇਹ ਸ਼ਹਿਰ ਦੀ ਮਰਿਆਦਾ ਨੂੰ ਸਮਝਦੇ ਹੋਏ ਸੱਚ ਦੇ ਆਧਾਰ ਤੇ ਕਰੋ, ਕਿਉਂਕਿ ਜਦੋਂ ਇੱਕ ਬਹੁਤ ਵੱਡੇ ਲੀਡਰ ਸਾਹਿਬਾਨ ਝੂਠ ਮਾਰਦੇ ਆ ਤੇ ਗਲਤ ਗੱਲਾਂ ਕਰਦੇ ਆ, ਉਹਦਾ ਅਸਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਜਾਂਦਾ ਹੈ।
ਉਹ ਕਹਿੰਦੇ 300 ਰੁਪਏ ਮੈਂ ਗੋਭੀ ਵੇਚ ਦਾਂਗਾ। ਹੂੰ ਹੂੰ।
ਸੋ ਗਲਤ ਗੱਲਾਂ ਨਹੀਂ।
ਸਿੱਧੂ ਸਾਹਿਬ ਮੇਰਾ ਖਿਆਲ ਹੈ ਕਿ 2 ਦਿਨ ਦੇ ਵਿੱਚ ਵਿੱਚ ਤੁਹਾਡੇ ਕੋਲ ਹੋਣਗੇ।
ਤੁਹਾਡੀ ਤੁਸੀਂ ਕਿੰਨੀ ਕਹਿੰਦੇ ਵੀ ਪਿਛਲੀ ਵਾਰ ਤੁਸੀਂ 99,000 ਦੇ ਕੋਲ ਲੀਡ ਜਿੱਤੀ ਸੀ, ਇਸ ਵਾਰੀ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਖਿਆਲ ਹੈ ਉਹ ਵਧਾਉਣਗੇ ਹੀ, ਲੋਕ ਘਟਾਉਂਦੇ ਨੇ, ਵਧਾਉਣਗੇ।
ਤਰਨਜੀਤ ਸੰਧੂ ਕਹਿੰਦੇ ਨੇ 7 ਸਾਲ 'ਚ ਕੀ ਵਿਕਾਸ ਹੈ ਮੈਨੂੰ ਨਜ਼ਰ ਨਹੀਂ ਆਇਆ। ਔਜਲਾ ਸਾਹਿਬ ਪ੍ਰਚਾਰ ਹੈ ਜਿਹੜਾ ਝੂਠੇ ਦੇ ਰਹੇ ਨੇ, ਉਹ ਗਲਤ ਕਰ ਰਹੇ ਨੇ।
ਇਹ ਜਿਹੜਾ ਵਿਕਾਸ ਹੈ ਉਹਨਾਂ ਨੂੰ 4 ਤਰੀਕ ਨੂੰ ਨਜ਼ਰ ਆਏਗਾ। ਐਡਵਾਂਸ ਤੇ ਹੁਣ ਇੰਨਾ ਨਹੀਂ ਵਿਖਾਇਆ ਜਾ ਸਕਦਾ। ਇਹੀ ਤਾਂ ਮੈਂ ਕਹਿ ਰਿਹਾ ਵੀ ਜਿਹੜੀ ਚੀਜ਼ ਕਿਸੇ ਨੂੰ ਸਮਝ ਹੀ ਨਹੀਂ ਹੈਗੀ ਉਹਦਾ ਕੀ ਕਰਾਂ।
ਪਰ ਗੰਦਾ ਨਾਲਾ,
ਉਹਨਾਂ ਨੇ ਜਿਹੜੀ ਆਪਣੀ ਰਾਜਨੀਤੀ ਹੈ ਉਹ ਇੱਕ ਬਹੁਤ ਵੱਡੇ ਅਹੁਦੇ ਤੋਂ ਆ ਕੇ ਹੇਠਾਂ ਸ਼ੁਰੂ ਕੀਤੀ ਹੈ। ਉਹਨਾਂ ਨੂੰ ਕਿਸੇ ਦੀ ਮੁਸ਼ਕਲਾਤ ਦਾ ਪਤਾ ਨਹੀਂ ਹੈਗਾ, ਉਹਦਾ ਤਾਂ ਕੋਈ ਹੱਲ ਨਹੀਂ।
ਪਰ ਕਿੰਨੇ
ਔਜਲਾ ਸਾਹਿਬ, ਧਾਲੀਵਾਲ ਸਾਹਿਬ
ਅਮਰੀਕਾ।
ਕੈਂਡੀਡੇਟ ਨੇ ਸਰ, ਉਹ ਭੌਂ ਭੌਂ ਕੇ ਤੁਹਾਡੇ ਘਰ ਦੇ ਬਾਹਰ ਜਾਂਦੇ ਨੇ ਨਾਲਾ ਵੇਖਣ ਵਾਸਤੇ, ਉਹਦੇ ਬਾਰੇ ਕੀ ਕਹਿਣਾ?
ਤੁਹਾਡੇ ਘਰ ਦੇ ਬਾਹਰ ਆ ਕੇ ਵੀਡੀਓ ਬਣਾ ਕੇ ਗਏ ਨੇ ਧਾਲੀਵਾਲ ਸਾਹਿਬ, ਪਰ ਲੋਕਾਂ ਨੇ ਉਹਨਾਂ ਨੂੰ ਘੇਰਿਆ, ਲੋਕਾਂ ਨੇ ਉਹਨਾਂ ਨੂੰ ਘੇਰਿਆ ਕਮੈਂਟਾਂ ਵਿੱਚ ਕਿ ਤੁਹਾਡੀ ਸਰਕਾਰ ਤੁਸੀਂ ਕਿਉਂ
ਮੈਂ ਨਾ ਜੀ ਆਇਆਂ ਨੂੰ,
ਉਹ ਕਹਿੰਦੇ ਜੀ ਔਜਲਾ ਆਪਣੇ ਘਰ ਦੇ ਬਾਹਰ ਦੇ ਨਾਲਾ ਬੰਦ ਕਰਾ ਸਕੇ, ਹੋਰ ਕੀ
ਨਹੀਂ ਕੀਤਾ ਹੱਲ? ਔਜਲਾ ਸਾਹਿਬ, ਸਵਾਲ ਲੈ ਲਓ।
ਮੇਰੀ ਇੱਕ ਹੀ ਬੇਨਤੀ ਹੈ, ਇਹ ਨਾਲਾ ਤੇ ਬੰਦ ਹੋ ਜਾਣਾ।
ਵਿਕਾਸ?
4/2/2024 ਦਾ ਇੱਥੋਂ ਪ੍ਰੋਜੈਕਟ ਬਣ ਕੇ ਡੀਸੀ ਸਾਹਿਬ ਤੋਂ ਗਿਆ। ਪਰ ਮੈਂ ਇੱਕ ਗੱਲ ਇਹਨਾਂ ਨੂੰ ਕਹਿਣਾ ਚਾਹੁੰਦਾ, ਇਹ ਨਾਲੇ ਤੇ ਬੰਦ ਹੋ ਜਾਣੇ ਆ, ਆਪਣੇ ਅੰਦਰ ਵਾਲੇ ਗੰਦੇ ਨਾਲੇ ਕਿੱਦਾਂ ਬੰਦ ਕਰਨੇ ਉਹਦਾ ਸੋਚੋ। ਉਹਦਾ ਪ੍ਰਬੰਧ 1 ਤਰੀਕ ਨੂੰ ਲੋਕਾਂ ਨੇ ਤੁਹਾਡਾ ਕਰਨਾ। ਆਪਣੇ ਅੰਦਰ ਜਿਹੜੇ ਵਗਦੇ ਗੰਦੇ ਨਾਲੇ ਆ, ਚਾਹੇ ਉਹ 'ਚ ਲਾਅ ਐਂਡ ਆਰਡਰ ਹੈ, ਚਾਹੇ ਡਰੱਗ ਦੀ ਸਮੱਸਿਆ ਹੈ, ਚਾਹੇ ਉਹ 'ਚ ਭ੍ਰਿਸ਼ਟਾਚਾਰ ਹੈ, ਚਾਹੇ ਉਹਦੇ 'ਚ ਮਤਲਬ ਝੂਠ ਮਾਰਨ ਦੀ ਪ੍ਰਕਿਰਿਆ ਹੈ, ਚਾਹੇ ਪੰਜਾਬ ਨੂੰ ਲੁੱਟਣ ਦੀ ਪ੍ਰਕਿਰਿਆ ਹੈ, ਇਹ ਜਿਹੜੇ ਅੰਦਰ ਗੰਦੇ ਵਾਲੇ ਨਾਲੇ ਵਗਦੇ ਆ ਨਾ, ਉਹਨਾਂ ਬਾਰੇ ਸੋਚਣ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਤੁਹਾਡੇ ਮਾਧਿਅਮ
ਜੀ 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 ਜੀ
ਬੋਲੋ ਜੀ।
ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਦੋਨੋਂ ਜਿਹੜੇ ਉਮੀਦਵਾਰ ਨੇ, ਇੱਕ ਮੌਜੂਦਾ ਮੰਤਰੀ ਨੇ, ਇੱਕ ਸਾਬਕਾ ਮੰਤਰੀ ਨੇ,
ਜੀ।
ਜੀ।
ਉਹ ਦਿਲ ਤੇ ਹੱਥ ਰੱਖ ਕੇ ਸਾਰੇ ਮੀਡੀਆ ਸਾਹਮਣੇ, ਕਿਉਂਕਿ ਵਿਧਾਨ ਸਭਾ ਚੁਣ ਕੇ ਭੇਜਿਆ, ਇੱਕ ਸਾਹਿਬ ਦੋ ਦੋ 10 ਸਾਲ ਰਹੇ ਨੇ, ਇੱਕ 2 ਸਾਲ ਹੋ ਗਏ, ਕੋਈ ਇੱਕ ਦੋ ਵੀਡੀਓ ਲੋਕਾਂ ਦੇ ਅੱਗੇ ਰੱਖ ਦੇਣ ਜਿਹੜੀਆਂ ਵਿਧਾਨ ਸਭਾ 'ਚ ਉਹਨਾਂ ਨੇ ਅੰਮ੍ਰਿਤਸਰ ਦੀ ਕੋਈ ਮੁਸ਼ਕਲਾਤ ਰੱਖੀ ਹੋਵੇ। ਮੇਰਾ ਇੱਕ ਹੀ ਚੈਲੰਜ ਹੈ ਉਹਨਾਂ ਨੂੰ ਕਿ ਸੁੱਚੇ ਮੂੰਹ ਗਏ, ਸੁੱਚੇ ਮੂੰਹ ਆ ਗਏ, ਭ੍ਰਿਸ਼ਟਾਚਾਰ ਕਰ ਲਿਆ, ਗੁੰਡਾਗਰਦੀ ਕਰ ਲਈ, ਇੱਧਰ ਉੱਧਰ ਦੀਆਂ ਗੱਲਾਂ ਕਰਨੀਆਂ, ਇਹਦੇ ਨਾਲ ਲੋਕਾਂ ਦੇ ਮਸਲੇ ਨਹੀਂ ਹੱਲ ਹੋਣੇ। ਜਿਹੜੀ ਪੰਚਾਇਤ 'ਚ ਤੁਹਾਨੂੰ ਚੁਣ ਕੇ ਭੇਜਿਆ ਵਿਧਾਨ ਸਭਾ 'ਚ, ਮੇਰਾ ਚੈਲੰਜ ਹੈ ਇਹਨਾਂ ਲੋਕਾਂ ਨੂੰ ਕਿ ਇੱਕ ਦੋ ਵੀਡੀਓ ਪਾ ਦਿਓ ਤੇ ਨਾਲ ਜਿਹੜੇ ਸਾਬਕਾ ਮੰਤਰੀ ਨੇ ਉਹ ਪੰਜਾਬ ਅੰਮ੍ਰਿਤਸਰ ਤੋਂ ਮਾਫੀ ਮੰਗਣ। ਸੈਂਟਰ ਯੂਨੀਵਰਸਿਟੀ ਔਰ ਏਮਜ਼ ਜਿਹੜਾ ਵਾ ਔਰ ਵਰਲਡ ਕਲਾਸ ਯੂਨੀਵਰਸਿਟੀ ਅੰਮ੍ਰਿਤਸਰ ਦੇ ਪ੍ਰੋਜੈਕਟ ਜਿਹੜੇ ਡਾਕਟਰ ਮਨਮੋਹਨ ਸਿੰਘ ਨੇ ਦਿੱਤੇ ਸੀ, ਅੰਮ੍ਰਿਤਸਰ ਚੋਂ ਬਾਹਰ ਇਹਨਾਂ ਨੇ ਕੈਬਨਿਟ ਵਜ਼ੀਰੀਆਂ ਲੈਣ ਵਾਸਤੇ, ਇਹਨਾਂ ਨੇ ਭ੍ਰਿਸ਼ਟਾਚਾਰ ਕਰਨ ਵਾਸਤੇ, ਇਹਨਾਂ ਨੇ ਗੁੰਡਾਗਰਦੀ ਦਾ ਲਾਇਸੈਂਸ ਅਕਾਲੀ ਬੀਜੇਪੀ ਸਰਕਾਰ ਤੋਂ ਲਿਆ ਤੇ ਸਾਨੂੰ 10,000 ਕਰੋੜ ਦਾ ਅੰਮ੍ਰਿਤਸਰ ਦਾ ਨੁਕਸਾਨ ਇਹਨਾਂ ਨੇ ਕੀਤਾ ਹੈ। ਇਹਨਾਂ ਕੋਲ ਦੋਵਾਂ ਸਵਾਲਾਂ ਦੇ ਜਵਾਬ ਲਿਓ, ਬਾਕੀ ਗੱਲ ਅੱਗੇ ਕਰਾਂਗੇ।
ਲੱਖਾਂ ਲੋਕ ਸਰ ਕੂੜੇ ਦਾ ਡੰਪ ਝੱਲ ਰਹੇ ਆ, ਕੂੜੇ ਦਾ ਡੰਪ ਝੱਲ ਰਹੇ ਆ,
ਔਜਲਾ ਸਾਹਿਬ, ਸਾਊਥ ਹਲਕੇ ਦਾ ਡੰਪ ਜਿਹੜਾ ਕੂੜੇ ਦਾ, ਲੋਕ ਕਹਿੰਦੇ ਨੇ
ਉਹ
ਲੱਖਾਂ ਲੋਕ ਝੱਲ ਰਹੇ ਆ।
ਪ੍ਰੋਜੈਕਟ ਆਇਆ ਵੱਡਾ, ਪਰ ਪ੍ਰੋਜੈਕਟ ਨੂੰ ਇਹ ਮਲੀਆਮੇਟ ਕਰਤਾ।
10 ਸਾਲ, 10 ਸਾਲ, 10 ਸਾਲ ਲੋਕਲ ਬਾਡੀ ਮਿਨਿਸਟਰ ਕੌਣ ਰਿਹਾ ਹੈ, ਉਹਨੂੰ ਪੁੱਛੋ ਗੰਦੇ ਨਾਲੇ ਕਿਉਂ ਨਹੀਂ ਬੰਦ ਹੋਏ। ਇਹ ਸਟੇਟ ਸਬਜੈਕਟ ਨੇ, ਇਹ ਲੋਕਲ ਬਾਡੀ ਦੇ ਸਬਜੈਕਟ ਨੇ, ਲੋਕਾਂ ਨੂੰ ਪਤਾ ਲੱਗ ਗਿਆ ਇਹ ਲੋਕਲ ਬਾਡੀ ਦੇ ਸਬਜੈਕਟ ਨੇ। ਤੁਸੀਂ ਗੰਦੇ ਨਾਲੇ ਤੇ ਡੰਪ ਕਿਉਂ ਨਹੀਂ ਬੰਦ ਕੀਤੇ? ਕੀ ਕੋਈ ਪ੍ਰੋਜੈਕਟ ਬਣਾ ਕੇ ਭੇਜਿਆ ਜੇ ਕੋਈ 1000 2000 ਕਰੋੜ ਦਾ ਜਿਹੜਾ ਤੁਹਾਨੂੰ ਪੈਸੇ ਨਹੀਂ ਮਿਲੇ? ਮੇਰਾ ਕੰਮ ਹੈ, ਜਿੱਦਾਂ ਰੀਕੋ ਬ੍ਰਿਜ ਸੀ, ਉਹ ਕਾਰਪੋਰੇਸ਼ਨ ਨੇ ਪੈਸੇ ਦੇਣੇ ਸੀ ਤੇ ਕਾਰਪੋਰੇਸ਼ਨ ਨੇ ਮੈਨੂੰ ਲਿਖ ਕੇ ਭੇਜਿਆ ਕਿ ਸਾਡੇ ਕੋਲ ਪੈਸੇ ਹੈ ਨਹੀਂ, ਪ੍ਰੋਜੈਕਟ ਬਣ ਗਿਆ, ਐਮਪੀ ਸਾਹਿਬ ਪੈਸੇ ਅਰੇਂਜ ਕਰਕੇ ਦਿਓ। ਮੈਂ 60 ਕਰੋੜ ਰੁਪਈਆ ਇੱਕ ਮਹੀਨੇ 'ਚ ਅਰੇਂਜ ਕਰਕੇ ਦਿੱਤਾ। ਇਹ ਜਦੋਂ ਮੇਰੇ ਕੋਲ ਆਉਂਦੇ ਇਹਨਾਂ ਦੇ।